ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ ਮਾਝੇ ਦਾ ਭਾਊ ਸਾਡੇ ਸਟੂਡੀਓ ਦੇ ਵਿੱਚ ਅੱਜ ਮੌਜੂਦ ਨੇ ਸਰਦਾਰ ਜੁਝਾਰ ਸਿੰਘ ਰੰਧਾਵਾ। ਹਾਲ ਹੀ ਦੇ ਵਿੱਚ ਇਹਨਾਂ ਨੂੰ ਇੱਕ ਬਹੁਤ ਵੱਡੀ ਉਪਲਬਧੀ ਇੰਡੀਅਨ ਕਲਚਰ ਸੋਸਾਇਟੀ ਦੇ ਵਜੋਂ ਮਿਲੀ ਹੈ। ਇਹ ਪਹਿਲਾਂ ਉੱਥੇ ਵਾਈਸ ਪ੍ਰੈਜ਼ੀਡੈਂਟ ਸੀ ਤੇ ਹੁਣ ਪ੍ਰੈਜ਼ੀਡੈਂਟ ਬਣਾ ਦਿੱਤਾ ਗਿਆ ਉਹਨਾਂ ਦੀ ਪੂਰੀ ਕਮੇਟੀ ਦੇ ਵੱਲੋਂ। ਤੇ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਜੀ ਕਿ ਤੁਸੀਂ ਹੁਣ ਪ੍ਰੈਜ਼ੀਡੈਂਟ ਹੋ ਪੂਰੇ ਕਲੱਬ ਦੇ।
Thank you ਜੀ।
ਭਾਜੀ, 17 ਅਗਸਤ ਦੇ ਬਾਰੇ ਸਾਡੇ ਦਰਸ਼ਕਾਂ ਨੂੰ, ਖਾਸ ਕਰਕੇ ਹੈਮਿਲਟਨ ਤੋਂ ਜਿੰਨੇ ਵੀ ਪੋਡਕਾਸਟ ਦੇਖ ਰਹੇ ਹਨ, ਉਹਨਾਂ ਨੂੰ ਜ਼ਰੂਰ 17 ਅਗਸਤ ਦਾ ਸੱਦਾ ਪੱਤਰ ਦਈਏ।
35 ਸਾਲ ਹੋ ਗਏ ਜੀ, ਇਹ 35ਵਾਂ ਆਪਣਾ ਦੀਵਾਲੀ ਦਿਵਸ ਮਨਾਇਆ ਜਾਊਗਾ ਜੀ। 35 ਸਾਲਾਂ ਤੋਂ ਇੰਡੀਅਨ ਕਲਚਰ ਸੋਸਾਇਟੀ ਦੀਵਾਲੀ ਮਨਾ ਰਹੀ ਹੈ ਸ਼ੁਰੂ ਤੋਂ ਹੀ।
ਬੱਲੇ।
ਅਗਲੇ ਐਤਵਾਰ ਜੀ 17 ਨੂੰ ਹੁੰਮ ਹੁਮਾ ਕੇ ਪਹੁੰਚਣ ਸਾਰੇ। ਡਿਊਕ ਸਟਰੀਟ ਓਪਨ ਫੰਕਸ਼ਨ ਸਾਰਿਆਂ ਲਈ, ਸਾਰੀ ਪਬਲਿਕ ਲਈ, ਕੋਈ ਟਿਕਟ ਇਵੈਂਟ ਨਹੀਂ ਹੈਗਾ ਉਹਦੇ 'ਚ ਜੀ। ਹਾਂ, ਉਹਨਾਂ ਨੂੰ ਇਹ ਜ਼ਰੂਰ ਹੈ ਜੀ, ਸ਼ਿਬਾਨੀ ਕੇਸ਼ਵ ਆ ਰਹੀ ਹੈ, ਕਾਫੀ ਬਾਲੀਵੁੱਡ ਦੀ ਸਟਾਰ ਆ, ਸਿੰਗਰ ਆ, ਪਰਫਾਰਮਰ ਆ ਸਟੇਜ ਤੇ, ਉਹਨੂੰ ਨਾਲ ਉਹ ਕੌਂਸਲੇਟ ਜਨਰਲ ਉਹਨਾਂ ਨੇ ਉਹਨਾਂ ਨੂੰ ਸਪੈਸ਼ਲ ਸੱਦੇ ਤੇ ਆ ਰਹੇ ਨੇ।
ਪਬਲਿਕ ਦਾ ਰਸ਼ ਐਵਰੀ ਈਅਰ ਵੱਧਦਾ ਜਾ ਰਿਹਾ, ਜਿਵੇਂ ਜਿਵੇਂ ਤੁਸੀਂ ਪਲਾਨ ਕਰਦੇ ਹੋ, ਤੁਹਾਡੇ ਕੋਲ ਸਟੇਜ ਤੇ ਪਰਫਾਰਮੈਂਸ ਰਹਿੰਦੀ ਹੈ ਤੇ ਮੈਨੂੰ ਲੱਗਦਾ ਕਿ ਉੱਥੇ ਖੜਨ ਦੀ ਥਾਂ ਨਹੀਂ ਹੁੰਦੀ।
ਡੈਫੀਨਿਟਲੀ ਜਿੰਨਾ ਅਸੀਂ ਸੋਚਿਆ ਸੀ ਲਾਡੀ, ਹਰ ਵਾਰੀ ਜਿੰਨਾ ਅਸੀਂ ਸੋਚਦੇ ਉਹ ਤੋਂ ਸਾਨੂੰ ਡਬਲ ਹੀ ਤੇ ਉੱਪਰ ਵਾਲੇ ਦੀ ਮਿਹਰ ਹੈ ਜੀ।
ਹਾਂ,
ਚਲੋ ਉਹ ਵੀ ਨਾਲ ਲੱਗ ਕੇ ਹੱਥ ਰੱਖ ਕੇ ਕਹਿੰਦੇ ਕੰਮ ਕਰਾਉਂਦਾ, ਬਾਕੀ ਅਸੀਂ ਤੇ ਚਲੋ ਅੱਗੇ ਕੰਮ ਹੈ ਆ, ਕੰਮ ਕਰਨ ਵਾਲੇ ਆ। ਤੇ ਜੀ ਨਾ ਜੀ, ਕੋਈ ਐਂਟਰੀ ਫੀਸ ਨਹੀਂ।
ਕੋਈ ਐਂਟਰੀ ਫੀਸ? ਅੱਛਾ, ਕੋਈ ਐਂਟਰੀ ਫੀਸ ਨਹੀਂ
ਸਾਡੇ ਇਵੈਂਟਸ ਮੋਸਟਲੀ ਅਸੀਂ ਟਰਾਈ ਕਰਦੇ ਕਿ ਕੋਈ ਐਂਟਰੀ ਫੀਸ ਨਾ ਰੱਖੀ ਜਾਵੇ। ਬੜਾ ਸੌਖਾ ਜਿਹਾ ਤਰੀਕਾ ਉਹਨਾਂ ਨੂੰ ਦੱਸਣ ਦਾ ਕਿ ਜੇ ਤੁਹਾਡੇ ਲਈ ਜਿੰਨੀ ਕੁ ਮਹੱਤਤਾ ਤੁਹਾਡੀ ਕ੍ਰਿਸਮਸ ਦੀ, ਉਨੀ ਹੀ ਸਾਨੂੰ ਦੀਵਾਲੀ ਦੀ ਆ।
ਜੀ। ਤੇ ਮਾਝੇ ਵਾਲਾ ਭਾਊ ਇੱਕ ਵਾਰੀ ਫਿਰ ਕੁਰਤਾ ਪਜਾਮਾ ਤੇ ਪੱਗ 'ਚ ਨਜ਼ਰ ਆਏਗਾ ਉੱਥੇ, ਜੁਝਾਰ ਸਿੰਘ ਰੰਧਾਵਾ।
ਹਾਂਜੀ, ਜ਼ਰੂਰ ਜੀ, ਪੱਕੀ ਗੱਲ। ਉਹ ਤੇ ਵੀ ਕਾਂਟ ਵੇਟ।
ਬੜਾ ਪਿਆਰ ਦਾ ਸ਼ਬਦ ਹੈ ਭਾਊ।
ਹਾਂਜੀ, ਇਹ ਸਾਡੇ ਤੇ ਦੇਖੋ ਜੀ ਮਾਝੇ ਦੀ ਇਹ ਸਾਡੀ ਖਾਸੀਅਤ ਹੈ।
ਹਾਂ, ਮਾਝੇ ਦਾ ਮਝੈਲ ਵੀ ਕਹਿ ਦਿੰਦੇ ਆ।
ਹਾਂਜੀ, ਮਝੈਲ ਜੀ, ਮਝੈਲ ਤੇ ਭਾਊ ਤੇ ਸਾਡੇ ਤੇ ਆਮ ਵਰਡ ਜਿਹੜਾ ਹੁੰਦਾ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰੇ ਦਰਸ਼ਕਾਂ ਦਾ। ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਲਾਡੀ ਸਿੰਘ ਪਟਿਆਲਾ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ ਮਾਝੇ ਦਾ ਭਾਊ ਸਾਡੇ ਸਟੂਡੀਓ ਦੇ ਵਿੱਚ ਅੱਜ ਮੌਜੂਦ ਨੇ ਸਰਦਾਰ ਜੁਝਾਰ ਸਿੰਘ ਰੰਧਾਵਾ। ਹਾਲ ਹੀ ਦੇ ਵਿੱਚ ਇਹਨਾਂ ਨੂੰ ਇੱਕ ਬਹੁਤ ਵੱਡੀ ਉਪਲਬਧੀ ਇੰਡੀਅਨ ਕਲਚਰ ਸੋਸਾਇਟੀ ਦੇ ਵਜੋਂ ਮਿਲੀ ਹੈ। ਇਹ ਪਹਿਲਾਂ ਉੱਥੇ ਵਾਈਸ ਪ੍ਰੈਜ਼ੀਡੈਂਟ ਸੀ ਤੇ ਹੁਣ ਪ੍ਰੈਜ਼ੀਡੈਂਟ ਬਣਾ ਦਿੱਤਾ ਗਿਆ ਉਹਨਾਂ ਦੀ ਪੂਰੀ ਕਮੇਟੀ ਦੇ ਵੱਲੋਂ। ਤੇ ਦੀਵਾਲੀ ਮੇਲੇ ਦੇ ਵੀ ਕੰਟਰੋਲਰ ਹਰ ਸਾਲ ਰਹਿੰਦੇ ਨੇ ਜੁਝਾਰ ਸਿੰਘ ਰੰਧਾਵਾ। ਤੇ ਪਹਿਲੀਆਂ ਦੇ ਵਿੱਚੋਂ ਜਿਨ੍ਹਾਂ ਨੇ ਹੈਮਿਲਟਨ ਸ਼ਹਿਰ ਦੇ ਵਿੱਚ ਵਿਸਾਖੀ ਦਾ ਮੇਲਾ ਬੜੇ ਵੱਡੇ ਪੱਧਰ ਤੇ ਕਰਾਇਆ, ਮੈਂ ਬੜੇ ਮਾਣ ਨਾਲ ਕਹਿ ਸਕਦਾ ਕਿ ਰੰਧਾਵਾ ਫੈਮਿਲੀ ਦਾ, ਖਾਸ ਕਰਕੇ ਜੁਝਾਰ ਸਿੰਘ ਰੰਧਾਵਾ, ਉਹਨਾਂ ਦਾ ਹਮੇਸ਼ਾ ਹੱਥ ਰਿਹਾ ਤੇ ਉਹ ਮੇਲਾ ਹਮੇਸ਼ਾ ਚੱਲਦਾ ਰਿਹਾ। ਪਰ ਹੁਣ ਦੀਵਾਲੀ ਮੇਲਾ ਹੁੰਦਾ, ਨਿਊ ਇਅਰ ਮੇਲਾ ਹੁੰਦਾ ਤੇ 15 ਅਗਸਤ ਨੂੰ ਵੀ ਸੈਲੀਬ੍ਰੇਟ ਕੀਤਾ ਜਾਂਦਾ। ਤੇ ਇਸ ਵਾਰ ਡਿਊਕ ਸਟਰੀਟ 82 ਹੈਮਿਲਟਨ ਦੇ ਵਿੱਚ ਹੋਣ ਜਾ ਰਿਹਾ ਜੀ 17 ਅਗਸਤ ਨੂੰ, ਜਿਹੜਾ 15 ਅਗਸਤ ਦਾ ਇਵੈਂਟ ਹੈ। ਕਿਹੜੀ ਕਿਹੜੀ ਉਹਦੇ ਵਿੱਚ ਸਟੇਜ ਪਰਫਾਰਮੈਂਸ ਰਹਿਣਗੀਆਂ ਤੇ ਕੀ ਕੀ ਪ੍ਰੋਗਰਾਮ ਦੇ ਵਿੱਚ ਹੋਣ ਵਾਲਾ, ਉਹਦੇ ਬਾਰੇ ਜਾਣਕਾਰੀ ਦੇਣ ਲਈ ਪਹੁੰਚੇ ਹਾਂ ਰੰਧਾਵਾ ਸਾਹਿਬ ਸਾਡੇ ਸਟੂਡੀਓ ਦੇ ਵਿੱਚ। ਆਓ ਫਿਰ ਮੁਲਾਕਾਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ, welcome ਵੀ ਕਰਾਂਗੇ। ਭਾਜੀ, welcome to radio SadeAala, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਲਾਡੀ, ਮੇਰੇ ਤੇ ਮੇਰੇ ਪਰਿਵਾਰ ਵੱਲੋਂ ਪਹਿਲਾਂ ਤਾਂ ਰੇਡੀਓ ਸਾਡੇ ਵਾਲੇ ਦੀ ਟੀਮ ਤੇ ਬਾਕੀ ਸਾਰੇ ਹੀ ਰੇਡੀਓ ਸਾਡੇ ਵਾਲੇ ਦੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਜੀ ਜੀ, ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਕਿ ਤੁਸੀਂ ਹੁਣ ਪ੍ਰੈਜ਼ੀਡੈਂਟ ਹੋ ਪੂਰੇ ਕਲੱਬ ਦੇ।
thank you ਜੀ।
ਤੇ ਆਪਾਂ ਜੇ ਇੰਡੀਅਨ ਕਲਚਰ ਸੁਸਾਇਟੀ ਦੀ ਗੱਲ ਕਰਦੇ ਹਾਂ ਤਾਂ ਬੜੇ ਵੱਡੇ ਪੱਧਰ ਤੇ ਪ੍ਰੋਗਰਾਮ ਕਰਾਉਂਦੀ ਵੀ ਹੈ, ਤੇ ਤੁਹਾਡੇ ਨਾਲ ਕਾਫੀ ਮੈਂ ਦੇਖਿਆ ਵੀ ਜਿਹੜੀਆਂ ਸੰਸਥਾਵਾਂ ਨੇ ਉਹ ਜੁੜੀਆਂ ਵੀ ਹੈ।
ਹਾਂਜੀ, 35 ਸਾਲ ਹੋ ਗਏ ਜੀ। ਇਹ 35ਵਾਂ ਆਪਣਾ ਦੀਵਾਲੀ ਦਿਵਸ ਮਨਾਇਆ ਜਾਊਗਾ ਜੀ। 35 ਸਾਲਾਂ ਤੋਂ ਇੰਡੀਅਨ ਕਲਚਰ ਸੁਸਾਇਟੀ ਦੀਵਾਲੀ ਮਨਾ ਰਹੀ ਹੈ।
ਬੱਲੇ ਬੱਲੇ,
ਸ਼ੁਰੂ ਤੋਂ ਹੀ ਇਹਨਾਂ ਨੇ ਸ਼ੁਰੂ, ਹਾਂਜੀ ਜੀ, 1990 ਤੋਂ ਸ਼ੁਰੂ ਕੀਤਾ ਸੀ ਜੀ ਉਹਨਾਂ ਨੇ।
35 ਸਾਲ ਤੋਂ।
ਤੇ ਇਹਦੀ ਇੱਕ ਬੜੀ ਵੱਡੀ ਹਿਸਟਰੀ ਹੈ ਜੀ। ਪਹਿਲੇ ਸਾਡੇ ਬਜ਼ੁਰਗ ਜਿਹੜੇ ਆਏ ਹੋਏ ਨੇ, ਉਹਨਾਂ ਚੋਂ ਕਈ ਤੇ ਹਾਲੇ ਨਾਲ ਨੇ, ਸਾਡੇ ਗਾਈਡੈਂਸ ਕਰਦੇ ਨੇ ਕਿ ਇੰਨੇ ਆਪਣੀ ਏਜ ਕਾਰਨ ਕਈ ਨਹੀਂ ਵਿੱਚ ਜ਼ਿਆਦਾ ਇਨਵੋਲਵ, ਪਰ ਉਹ ਗਾਈਡ ਤੇ ਸਾਨੂੰ ਕਰਦੇ ਨੇ।
ਹੂੰ
ਪਰ ਉਹਨਾਂ 'ਚ ਦੇਖੋ ਜੀ, ਉਹਨਾਂ ਨੇ 1990 ਦੇ ਵਿੱਚ ਇਹਨੂੰ ਫਾਰਮੇਸ਼ਨ ਕੀਤੀ ਹੈ, ਜਿਹੜੀ ਹੈ ਸਾਡੇ ਆਉਣ ਤੋਂ ਵੀ ਪਹਿਲਾਂ ਦੀ ਗੱਲ ਹੈ।
ਹੂੰ
ਤੇ ਇਹਨੂੰ ਆਪਣੇ ਜਿਹੜਾ ਫਾਊਂਡਰਸ ਥੀਏਟਰ ਜਿਹੜਾ ਹੁਣ ਢੱਠ ਗਿਆ ਇੱਥੇ, ਉਹਦੇ 'ਚ ਇਹ ਪਰਮਾਨੈਂਟਲੀ ਲੇਬਰ ਵੀਕਐਂਡ ਬੁੱਕ ਸੀ।
ਜੀ,
ਤੇ ਇਹਨੂੰ ਬਹੁਤ ਹੀ ਉਹਦੇ 'ਚ 1290 ਸੀਟਾਂ ਸੀ ਲਾਡੀ, ਐਂਡ ਹਰ ਵਾਰੀ ਉਹ ਫੁੱਲੀ ਸੋਲਡ ਆਊਟ ਹੁੰਦਾ ਸੀ।
ਅੱਛਾ ਜੀ।
ਉਹਦੀ ਟਿਕਟਡ ਇਵੈਂਟ ਸੀ ਤੇ ਫੁੱਲੀ ਸੋਲਡ ਆਊਟ ਸੀ, ਤੇ ਉਹਦੇ 'ਚ ਜ਼ਿਆਦਾਤਰ ਮਕਦਾਰ ਕੀਵੀ ਫੈਮਿਲੀਜ਼ ਦੀ ਸੀ, ਕੱਲੀਆਂ ਇੰਡੀਅਨ ਫੈਮਿਲੀ ਨਹੀਂ, ਕੀਵੀ ਫੈਮਿਲੀਜ਼ ਵੀ ਉਹ 'ਚ ਆ ਕੇ ਤੇ ਉਹਨੂੰ ਬਹੁਤ ਹੀ ਸ਼ਿੱਦਤ ਨਾਲ ਯਾਦ ਕੀਤਾ ਤੇ ਉਹਨੂੰ ਵੇਟ ਕੀਤਾ ਜਾਂਦਾ ਸੀ ਉਹਦੀ।
ਜੀ।
ਤੇ ਹੁਣ ਫਿਰ ਜਦੋਂ 2014 ਚ ਜਦੋਂ ਢੱਠ ਗਿਆ, ਉਸ ਤੋਂ ਬਾਅਦ 'ਚ ਸਾਨੂੰ ਕਾਫੀ ਦਿੱਕਤ ਆਈ ਵੈਨਿਊ ਲੱਭਣ ਦੀ।
ਹੂੰ ਜੀ।
ਤੇ ਉਹ ਦੇਖੋ ਜੀ,
ਪਰ ਮੈਂ ਇੱਕ ਗੱਲ ਦੇਖਦਾ ਭਾਜੀ, ਕਾਫੀ ਸੁਸਾਇਟੀਆਂ ਵਾਇਕਾਟੋ ਦੀਆਂ New Zealand Bharat ਦੇ ਵਿੱਚ ਜੁੜੀਆਂ ਪਈਆਂ। ਚਾਈਨੀਜ਼ ਦੀ ਗੱਲ ਕਰਦੇ ਹਾਂ ਆਪਾਂ, ਸਪੈਨਿਸ਼ ਵੀ ਨੇ, ਸ਼੍ਰੀਲੰਕਨ ਵੀ ਨੇ, ਗੁਜਰਾਤੀ ਵੀ ਨੇ। ਕੋਈ ਛੱਡਿਆ ਤੁਸੀਂ ਕਲੱਬ?
ਨਹੀਂ ਦੇਖੋ ਜੀ, ਇਹ ਚੀਜ਼ ਆਪਾਂ ਜੀ ਮੈਂ ਇੱਕ ਚੀਜ਼ ਦਾ ਖਿਆਲ ਜ਼ਰੂਰ ਰੱਖਿਆ ਗਿਆ ਜੀ। ਦੇਖੋ, ਸਾਨੂੰ ਦੀਵਾਲੀ ਦੇ ਮਹੱਤਤਾ ਪਤਾ ਜਾਂ ਸਾਨੂੰ ਇੰਡੀਪੈਂਡੈਂਸ ਦਾ ਪਤਾ ਹੈ, ਜਿਹੜੇ ਆਪਾਂ ਫੰਕਸ਼ਨ ਜਿਹੜੇ ਵੀ ਮਨਾਉਂਦੇ ਆ, ਵਿਸਾਖੀ ਦਾ ਸਾਨੂੰ ਪਤਾ ਆ, ਪਰ ਜਿਹੜੇ ਮੁਲਕ 'ਚ ਅਸੀਂ ਰਹਿੰਦੇ ਉਹ ਲੋਕਾਂ ਨੂੰ ਨਹੀਂ ਪਤਾ।
ਜੀ, ਬਿਲਕੁਲ ਠੀਕ ਹੈ।
ਜੇ ਆਪਾਂ ਕਲਚਰ ਨੂੰ ਆਪਣੇ ਨੂੰ ਵਧਾਉਣਾ, ਆਪਾਂ ਉਹਨਾਂ ਨੂੰ ਪ੍ਰਮੋਟ ਕਰਨਾ, ਜੇ ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਨਹੀਂ ਤੇ ਉਹ ਫਿਰ ਉਹ ਤੇ ਹੋ ਗਿਆ ਨਾ ਜੀ ਅਨਸਰਟਨਟੀ, ਉਹ ਅਨਨੋਨ।
ਪਰ ਮੈਂ ਦੇਖਿਆ ਗਿਣਤੀ ਵੱਧ ਗਈ ਹੈ, ਲੋਕਾਂ ਨੂੰ ਹੁਣ ਪਤਾ ਚੱਲਣ ਲੱਗ ਗਿਆ, ਚਾਹੇ ਉਹ ਮਾਓਰੀ ਨੇ, ਚਾਹੇ ਉਹ ਗੋਰੇ ਨੇ, ਚਾਹੇ ਹੋਰ ਚਾਈਨੀਜ਼ ਵੀ ਨੇ, ਉਹਨਾਂ ਨੂੰ ਪਤਾ ਚੱਲਣ ਲੱਗ ਗਿਆ ਵੀ ਇੰਡੀਅਨਸ ਦੀਵਾਲੀ ਫੈਸਟੀਵਲ ਮਨਾਉਂਦੇ ਆ ਤੇ ਦੀਵਾਲੀ ਕੀ ਹੈ, ਕਾਫੀ ਨੂੰ ਪਤਾ ਲੱਗ ਗਿਆ।
ਹਾਂਜੀ ਹਾਂਜੀ ਹਾਂਜੀ, ਤੇ ਇਹ ਜਦੋਂ ਆਪਾਂ ਉਹਦੀ ਮਹੱਤਤਾ ਖੁਦ ਨਹੀਂ ਦੱਸਣੀ ਤੇ ਫਿਰ ਨਹੀਂ ਪਤਾ ਲੱਗਣਾ। ਤੇ ਹੁਣ ਇਹ ਹੈ ਦੇਖੋ ਜੀ, ਆਪਾਂ ਤੇ ਬੜਾ ਸੌਖਾ ਜਿਹਾ ਤਰੀਕਾ ਉਹਨਾਂ ਨੂੰ ਦੱਸਣ ਦਾ ਕਿ ਜੇ ਤੁਹਾਡੇ ਲਈ ਜਿੰਨੀ ਕੁ ਮਹੱਤਤਾ ਤੁਹਾਡੀ ਕ੍ਰਿਸਮਸ ਦੀ ਉਨੀ ਹੀ ਸਾਨੂੰ ਦੀਵਾਲੀ ਦੀ ਆ, ਠੀਕ ਹੈ ਜੀ, ਇਸੇ ਤਰ੍ਹਾਂ ਸਾਨੂੰ ਵਿਸਾਖੀ ਦੀ ਆ।
ਜੀ
ਤੇ ਉਹ ਚੀਜ਼ਾਂ ਨੂੰ ਇੱਕ ਤੇ ਸਾਡੇ ਲਈ ਬਹੁਤ ਜ਼ਰੂਰੀ ਹੈ, ਇੱਕ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੇ ਖਾਸ ਕਰਕੇ ਜਿਹੜੇ ਤੇ ਸਾਡਾ ਪੂਰਾ ਜ਼ੋਰ ਲੱਗਾ, ਜਿਹੜਾ ਅਸੀਂ ਕਹਿੰਦੇ ਕਿ ਸਾਡੀ ਜਿਹੜੀ ਕਮਾਈ ਆ ਉਹ ਆ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਸਾਡੇ ਜਿਹੜਾ ਆ ਕਲਚਰ ਤੋਂ ਪਰਾਂ ਨਾ ਕੀਤਾ ਜਾਵੇ, ਤੇ ਜੇ ਇਹ ਨਾਲ ਜੁੜੇ ਹੋਣਗੇ, ਉਹਨਾਂ ਨੂੰ ਪਤਾ ਹੋਊਗਾ ਕਿ ਇਹਨਾਂ ਦੀ ਇਹ ਤਿਉਹਾਰਾਂ ਦੀ ਮਹੱਤਤਾ ਕੀ ਆ, ਤਾਂ ਹੀ ਇਹ ਕੈਰੀ ਔਨ ਹੋ ਸਕਦਾ ਹੈ ਅੱਗੇ ਕਲਚਰ।
ਜੀ, ਬਿਲਕੁਲ ਠੀਕ। ਜੀ ਜੀ
ਨਹੀਂ ਤੇ ਫਿਰ ਇਹਦੇ ਤੇ ਹੀ ਸਾਰੇ ਕਰਕੇ ਜਿਹੜੀਆਂ ਆਰਗੇਨਾਈਜੇਸ਼ਨਾਂ ਜਿਹੜੀਆਂ ਸਾਡੇ ਹੋਰ ਵੀ ਬਾਕੀ ਹੈਗੇ ਜਿਹੜੇ ਕਰਦੇ ਨੇ, ਤੇ ਇਹ 'ਤੇ ਜ਼ੋਰ ਲੱਗਾ ਹੁੰਦਾ ਕਿ ਚਲੋ ਹਰ ਤਰ੍ਹਾਂ ਮਨਾਇਆ ਜਾਵੇ। ਤੇ ਇੰਡੀਅਨ ਕਲਚਰ ਸੋਸਾਇਟੀ ਦਾ ਜੇ ਪਿਛੋਕੜ ਦੱਸਾਂ ਤੇ ਸਿਰਫ ਦੀਵਾਲੀ ਲਈ ਉਦੋਂ ਬਣੀ ਸੀ ਇਹ।
ਜੀ। ਅੱਛਾ ਜੀ।
ਇਹਨੂੰ ਦੀਵਾਲੀ ਕਮੇਟੀ ਵੀ ਕਈ ਕਹਿ ਦਿੰਦੇ ਨੇ, ਪਰ ਉਹ 'ਚ ਜਦੋਂ ਮੇਰਾ ਆਉਣ ਦਾ ਵਿੱਚ ਹੈਗਾ ਸੀ ਜੀ ਕਿ ਉਹਦੇ 'ਚ ਅਸੀਂ ਕਿਹਾ ਕਿ ਹੈਂਗ ਔਨ ਸੈਕਿੰਡ ਵੀ ਆਪਾਂ ਤੇ ਕਲਚਰ ਸੁਸਾਇਟੀ ਹਾਂ।
ਹੂੰ
ਫਿਰ ਅਸੀਂ ਹੌਲੀ ਹੌਲੀ ਇਹ 'ਚ ਜੋੜਦੇ ਗਏ ਇੱਕ ਇੱਕ ਸਾਲ ਕਰਕੇ, ਤੇ ਆਪਾਂ ਨਿਊ ਈਅਰ ਮੇਲਾ, ਫਿਰ ਉਹ ਕਹਿੰਦੇ ਜੀ ਇਹ ਤੇ ਇੰਡੀਅਨ ਕਲਚਰ, ਸਾਡੀ Punjabi ਕਲਚਰ ਸੁਸਾਇਟੀ ਨਹੀਂ, ਤੇ ਇਸ ਕਰਕੇ ਆਪਾਂ ਫਿਰ ਇਦਾਂ ਕੀਤਾ ਜਾਵੇ ਕਿ ਵਿਸਾਖੀ ਜਦੋਂ ਇਹ ਕਾਫੀ ਇੰਡੀਅਨ ਨੂੰ ਵੀ ਨਹੀਂ, ਮੈਨੂੰ ਵੀ ਨਹੀਂ ਸੀ ਉਹ ਤੋਂ ਪਹਿਲਾਂ ਪਤਾ ਜ਼ਿਆਦਾ ਕਿ ਆਪਣੀ ਜਿਹੜੀ 14 ਜਾਂ 13 ਅਪ੍ਰੈਲ ਆ, ਉਦੋਂ ਜਿਹੜਾ ਨਵਾਂ ਵਿਸਾਖ ਦਾ ਮਹੀਨਾ ਚੜ੍ਹਦਾ, ਉਹ ਆਪਣੇ ਇਕੱਲੇ Punjab 'ਚ ਨਹੀਂ ਮਨਾਇਆ ਜਾਂਦਾ, ਉਹ ਆਪਣੇ 8-10 ਥਾਵਾਂ ਤੇ India 'ਚ ਹੋਰ ਮਨਾਇਆ ਜਾਂਦਾ, ਉਹਨਾਂ ਦਾ ਵੀ ਨਵਾਂ ਸਾਲ ਆ।
ਹੂੰ ਮਨਾਇਆ ਜਾਂਦਾ, ਬਿਲਕੁਲ ਠੀਕ
ਤੇ ਉਹ ਤੇ ਫਿਰ ਓਵਰਆਲ ਹੋ ਗਿਆ ਨਾ ਜੀ, ਇੰਡੀਅਨ ਨਿਊ ਈਅਰ ਮੇਲਾ ਹੋ ਗਿਆ। ਆਪਾਂ ਚਾਈਨੀਜ਼ ਨਿਊ ਈਅਰ ਦਾ ਦੇਖੋ ਜਿੱਥੇ ਕਿੰਨਾ ਢੋਲ ਢਮਾਕਾ ਪੈਂਦਾ ਇੱਥੇ, ਕਾਫੀ ਮਤਲਬ ਕਿ ਸਾਰਿਆਂ ਹੀ ਗੋਰਿਆਂ ਨੂੰ ਪਤਾ ਵੀ ਚਾਈਨੀਜ਼ ਨਿਊ ਈਅਰ ਫਰਵਰੀ ਚ ਆਉਣਾ, ਤੇ ਪਰ ਇੰਡੀਅਨ ਨਿਊ ਈਅਰ ਬਾਰੇ ਕੋਈ ਗੱਲ ਨਹੀਂ ਸੀ ਕਰਦਾ।
ਜੀ,
ਇਸ ਕਰਕੇ ਉਹਨੂੰ ਅਸੀਂ ਉਹ ਦੌਰ ਵਿੱਚ ਤੋੜਿਆ ਵੀ ਨਿਊ ਈਅਰ ਮੇਲਾ, ਚਲੋ ਜੀ ਵਿਸਾਖੀ ਕਹਿ ਲਓ, ਨਿਊ ਈਅਰ ਮੇਲਾ ਕਹਿ ਲਓ, ਉਹਨੂੰ ਇਕੱਠਾ ਕਰਤਾ।
ਬਿਲਕੁਲ।
ਪਹਿਲਾਂ ਆਪਾਂ ਵਿਸਾਖੀ ਮਨਾਉਂਦੇ ਸੀ।
ਪਰ ਭਾਜੀ, ਮੈਂ ਤੁਹਾਨੂੰ ਥੋੜਾ ਰੋਕਣਾ ਚਾਹਾਂਗਾ। ਮੈਂ ਵੀ ਕਾਫੀ ਸਾਲਾਂ ਤੋਂ ਤੁਹਾਡੇ ਨਾਲ ਜੁੜਿਆ ਪਿਆ, ਅਸੀਂ ਉੱਥੇ ਜਾਂਦੇ ਹਾਂ, ਇੱਕ ਦੂਜੇ ਦੀ ਹੈਲਪ ਕਰਦੇ ਹਾਂ, ਬਟ ਮੈਂ ਇੱਕ ਗੱਲ ਦੇਖਦੇ ਹਾਂ ਕਿ ਪਬਲਿਕ ਦਾ ਰਸ਼ ਐਵਰੀ ਈਅਰ ਵੱਧਦਾ ਜਾ ਰਿਹਾ।
ਹਾਂਜੀ ਹਾਂਜੀ
ਜਿਵੇਂ ਜਿਵੇਂ ਤੁਸੀਂ ਪਲਾਨ ਕਰਦੇ ਹੋ, ਤੁਹਾਡੇ ਕੋਲ ਸਟੇਜ ਤੇ ਪਰਫਾਰਮੈਂਸ ਰਹਿੰਦੀ ਹੈ।
ਹਾਂਜੀ
ਲੇਕ ਦੇ ਉੱਤੇ ਆਪਾਂ ਤਕਰੀਬਨ 2 ਸਾਲਾਂ ਤੋਂ ਕਰ ਰਹੇ ਹਾਂ।
ਹਾਂਜੀ
ਆਪਾਂ 2023 ਤੇ 24 ਚ ਕੀਤਾ ਤੇ ਹੁਣ ਐਕਸਪੀਰੀਅੰਸ ਵੀ ਆਪਾਂ ਨੂੰ ਆ ਗਿਆ, ਤੇ ਮੈਨੂੰ ਲੱਗਦਾ ਕਿ ਉੱਥੇ ਖੜਨ ਦੀ ਥਾਂ ਨਹੀਂ ਹੁੰਦੀ ਜੀ,
ਹਾਂਜੀ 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 ਡੈਫੀਨਿਟਲੀ, ਹਾਂਜੀ ਬਿਲਕੁਲ ਜੀ। ਐਂਡ ਜਿੰਨਾ ਜਿੰਨਾ ਅਸੀਂ ਸੋਚਿਆ ਸੀ ਲਾਡੀ, ਹਰ ਵਾਰੀ ਜਿੰਨਾ ਅਸੀਂ ਸੋਚਦੇ ਉਹ ਤੋਂ ਸਾਨੂੰ ਡਬਲ ਹੀ ਤੇ ਉੱਪਰ ਵਾਲੇ ਦੀ ਮਿਹਰ ਹੈ ਜੀ।
ਐਡਾ ਰਸ਼ ਹੁੰਦਾ ਜੀ। ਹਾਂ,
ਚਲੋ ਕਹਿੰਦੇ ਜੀ ਉਹ ਵੀ ਨਾਲ ਲੱਗ ਕੇ ਹੱਥ ਰੱਖ ਕੇ ਕਹਿੰਦੇ ਕੰਮ ਕਰਾਉਂਦਾ, ਬਾਕੀ ਅਸੀਂ ਤੇ ਚਲੋ ਅੱਗੇ ਕੰਮ ਹੈ ਆ, ਕੰਮ ਕਰਨ ਵਾਲੇ ਆ। ਤੇ ਬਾਕੀ ਜਿਹੜੀ ਤੁਹਾਡੀ ਸਪੋਰਟ ਹੈ, ਜਿੱਦਾਂ ਤੁਹਾਡੇ ਨਾਲ ਲੋਕਾਂ ਨੇ ਹੁਣ ਬਾਕੀਆਂ ਨੇ ਬਹੁਤ ਜ਼ਿਆਦਾ ਸਪੋਰਟ, ਇਹ ਸਾਰਿਆਂ ਦੀ ਜੇ ਕਹੀਏ ਵੀ ਇੱਕ ਇਕੱਲੇ ਬੰਦੇ ਦਾ ਕੰਮ ਨਹੀਂ, ਇਹ ਟੀਮ ਦਾ ਕੰਮ ਹੈ।
ਨਹੀਂ ਹੈਗਾ ਜੀ।
ਬਾਕੀ ਇਹ ਹੈ ਕਿ ਜਿਹੜੇ ਸਾਡੇ ਜਿਹੜੇ ਵਿੱਚ ਵਾਲੰਟੀਅਰਸ ਨੇ, ਜਿਹੜੇ ਸਾਡੇ ਕੰਮ ਕਰਦੇ ਨੇ ਆ ਕੇ, ਇਹ ਹਰ ਇੱਕ ਦਾ ਹੀ ਕੰਮ ਜਾਂਦਾ, ਇਹ ਇਕੱਲੀ ਮੇਰੀ ਜ਼ਿੰਮੇਵਾਰੀ ਨਹੀਂ, ਇਹ ਹਰ ਇੱਕ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ।
ਜੀ।
ਤੇ ਉਹਦੇ 'ਚ ਜਾ ਕੇ ਇਹ ਤੇ ਵੱਧ ਤੋਂ ਵੱਧ ਅਸੀਂ ਭਰਵਾਂ ਹੁੰਗਾਰਾ ਦਈਏ ਆਪਣੇ ਕਲਚਰ ਨੂੰ। ਹੁਣ ਉਹ ਚੀਜ਼ ਦੀ ਗੱਲ ਇਹ ਹੋਈ ਹੈ ਕਿ ਅਸੀਂ ਪਹਿਲੇ ਸਾਲ ਜਦੋਂ ਕੱਢਿਆ, ਉਹ ਵੀ ਅਸੀਂ ਇਸੇ ਦੁੱਖੋਂ ਹੀ ਕਿੱਥੇ ਤੇ ਮੈਂ ਗੱਲ ਸ਼ੁਰੂ ਕੀਤੀ ਸੀ ਕਿ ਸਾਨੂੰ ਵੈਨਿਊ ਵੀ ਕੋਈ ਚੱਜ ਦਾ ਨਹੀਂ ਲੱਭਦਾ।
ਹੂੰ
ਹੁਣ ਇਹ ਸਾਡੇ ਇੱਥੇ ਹੈਮਿਲਟਨ 'ਚ ਖਾਸ ਕਰਕੇ ਘਾਟ ਹੈ ਕਿ ਵੈਨਿਊ ਇੱਕ ਚੱਜ ਦਾ ਨਹੀਂ ਹੈਗਾ, ਜਿਹੜੇ ਕੋਈ ਹੈਗਾ ਬਹੁਤ ਜ਼ਿਆਦਾ, ਜੇ ਬਹੁਤ ਵੱਡੇ ਤੇ ਬਹੁਤ ਜ਼ਿਆਦਾ ਮਹਿੰਗੇ ਨੇ, ਸਾਰਾ ਕੁਝ ਹੈ। ਉਹਦੇ ਵਿੱਚ ਸਾਨੂੰ ਥੋੜ੍ਹਾ ਦੇਖਣਾ ਪੈਂਦਾ ਵੀ ਜੇ ਉਹ ਮਹਿੰਗੇ ਵੀ ਕੋਈ ਚੱਕਰ ਨਹੀਂ, ਪਰ ਉਹ 'ਚ ਪ੍ਰੋਬਲਮ ਇਹ ਹੈ ਕਿ ਸਾਡਾ ਇੱਕ ਕਲਚਰ ਇਦਾਂ ਦਾ, ਜੇ ਉਹਨਾਂ ਨਾਲ ਖਾਣ ਪੀਣ ਨਹੀਂ ਹੈ ਤਾਂ ਉਹਦਾ ਕੋਈ ਮਜ਼ਾ ਨਹੀਂ।
ਹੂੰ ਮਜ਼ਾ ਨਹੀਂ, ਪਰ ਤੁਸੀਂ ਤਾਂ ਸਟਾਲਾਂ ਵੀ ਕਮਾਲ ਕਰ ਦਿੰਦੇ ਹੋ।
ਠੀਕ ਹੈ ਜੀ। ਹਾਂਜੀ, ਤੇ ਫਿਰ ਇਹ ਹੈ ਜੀ ਹੁਣ ਫਿਰ ਉਹ ਹੁਣ ਜੇ ਅਸੀਂ ਸਪੋਜ਼ ਕਰੋ ਵੀ ਕਲਾਉਡਲੈਟ ਬੁੱਕ ਕਰਾ ਲੈਂਦੇ ਆ, ਉਹਦੇ 'ਚ ਤੁਸੀਂ ਖੜ੍ਹ ਨਹੀਂ ਸਕਦੇ ਫੂਡ, ਤੇ ਉਹੀ ਹੈ ਵੱਡੇ ਤੋਂ ਵੱਡਾ।
ਹੂੰ
ਫਿਰ ਇਸ ਤਰ੍ਹਾਂ ਹੀ ਸਾਨੂੰ ਇਹ ਸਿਟੀ ਕੌਂਸਲ ਨਾਲ ਸਾਡੀ ਇਹ ਗੱਲਬਾਤ ਬਾਹ ਪਹਿਲੋਂ ਵੀ ਬਹੁਤ ਚਿਰ ਚੱਲੀ, ਉਹ ਥੋੜ੍ਹੀ ਠੱਪ ਹੋ ਗਈ।
ਹੂੰ
ਉਹਨਾਂ ਦਿਨਾਂ 'ਚ ਵੀ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਇੰਨੀਆਂ ਦੀਵਾਲੀਆਂ ਨਿੱਕੇ ਨਿੱਕੇ ਐਸੋਸੀਏਸ਼ਨਾਂ ਮਨਾਉਂਦੀਆਂ, ਆਪਾਂ ਇੱਕ ਕਿਉਂ ਨਹੀਂ ਕਰਦੇ?
ਹੂੰ
ਉਹ 10-12 ਸਾਲ ਉਹ ਚੰਗਾ ਪ੍ਰੋਗਰਾਮ ਚੱਲਿਆ। ਮੁੜ ਕੇ ਫਿਲਿਪ ਯੰਗ ਹੁੰਦਾ ਸੀ, ਉਹਦੀ ਡੈਥ, ਕਾਉਂਸਲਰ ਸੀ, ਉਹਨੇ ਕਾਫੀ ਇਹਨੂੰ ਅੱਗੇ ਬੜਾਵਾ ਦਿੱਤਾ ਵੀ ਇੱਕ ਦੀਵਾਲੀ ਹੋਈ ਜਾਵੇ।
ਹੂੰ ਹੂੰ
ਪਰ ਉਹ 'ਚੋਂ ਫਿਰ ਥੋੜ੍ਹਾ ਜਿਹਾ ਪੋਲਿਟਿਕਸ ਤੇ ਥੋੜ੍ਹੀ ਜਿਹੀ ਉਹਦੀ ਡੈਥ ਹੋਣ ਕਰਕੇ ਥੋੜ੍ਹਾ ਜਿਹਾ ਉਹ ਪਿੱਛੇ ਪੈ ਗਿਆ। ਫਿਰ ਅਸੀਂ ਉਹਨੂੰ ਦੁਬਾਰਾ ਇੱਕ ਵਾਰੀ ਰਿਵਾਈਵ ਕੀਤਾ ਤੇ ਸਿਟੀ ਕੌਂਸਲ ਨੇ ਬਹੁਤ ਹੱਥ ਦਿੱਤਾ ਨਾਲ ਸਾਡੇ, ਠੀਕ ਹੈ ਜੀ। ਹਾਈ ਕਮਿਸ਼ਨ ਆਫ India, ਉਹ ਵੀ ਹੈਲਪ ਕਰਦੇ ਨਾਲ ਸਾਰਾ ਕੁਝ। ਬਾਕੀ ਜਿਹੜੀਆਂ ਆਰਗੇਨਾਈਜੇਸ਼ਨਾਂ, 8-9 ਆਰਗੇਨਾਈਜੇਸ਼ਨ ਨਾਲ ਹੋ ਕੇ ਚੱਲਦੀਆਂ ਨੇ। ਤੇ ਉਹਨਾਂ ਨਾਲ ਇਹ ਹੈ ਕਿ ਭਰਵਾਂ ਹੰਗਾਰਾ ਹੋਣ ਕਰਕੇ ਅਸੀਂ ਜਦੋਂ ਬਹੁਤ ਵੱਡਾ ਸਟੈਪ ਸੀ ਇੱਕ ਆਰਗੇਨਾਈਜੇਸ਼ਨ ਲਈ ਬਾਹਰ ਜਾ ਕੇ ਕਰਨਾ, ਕਿਉਂਕਿ ਇੱਕ ਬਿਲਕੁਲ ਇੰਨਾ ਕੁ ਜ਼ਿਆਦਾ ਪੇਪਰ ਵਰਕ ਤੇ ਜਿਹੜਾ ਸੇਫਟੀ ਮੈਜਰਸ ਹੈਗੀਆਂ ਕਿ ਉਹ ਬੰਦਾ ਉਹਨੂੰ ਦੇਖ ਕੇ ਘਬਰਾ ਜਾਂਦਾ। ਪਰ ਉਹ ਇਹ ਹੈ ਕਿ ਹਾਂ, ਇੱਕ ਅੱਧੀ ਵਾਰੀ ਤੇ ਲੰਘਣਾ ਪੈਂਦਾ ਜੀ, ਮੁੜ ਕੇ ਅਗਲੇ ਸਾਲ ਥੋੜ੍ਹਾ ਜਿਹਾ ਹੋਰ ਹੌਲਾ ਹੋ ਜਾਂਦਾ, ਅੱਗੇ ਹੁਣ ਜਾਂਚ ਜੀ ਆ ਗਈ, ਠੀਕ ਹੈ ਜੀ।
ਜੀ।
ਉਹ ਪਰ ਗੱਲ ਇਹ ਸੀ ਕਿ ਜਿੱਥੇ ਅਸੀਂ ਸੋਚਿਆ ਸੀ ਕਿ ਹਾਂ, ਜਿੱਥੇ 1000 1500 ਬੰਦਾ ਹਾਲ 'ਚ ਆਉਂਦਾ, ਉੱਥੇ ਚੱਲ 2-2.5 ਆ ਜਾਊਗਾ।
ਸਿੱਖ ਗਏ ਹੁਣ।
ਉਹ ਪਹਿਲੇ ਸਾਲ ਜੀ ਸਾਡੇ ਉੱਪਰ ਵਾਲੇ ਦੀ ਵੇਖੋ ਜੀ, ਵਾਹਿਗੁਰੂ ਮਹਾਰਾਜ ਦੀ ਦੇਣ ਨਾਲ ਉੱਥੇ 6500 ਬੰਦਾ ਸੀ ਜੀ ਪਹਿਲੇ ਸਾਲ 2023 'ਚ।
ਬਿਲਕੁਲ ਬਿਲਕੁਲ।
ਪਿਛਲੇ ਸਾਲ 11,000 ਤੋਂ ਵੱਧ ਗਿਆ ਟੱਪਾ। ਹੁਣ ਅਸੀਂ ਇਸ ਸਾਲ ਉਮੀਦ ਕਰ ਰਹੇ ਹਾਂ ਕਿ ਲੱਗਦਾ ਕਿ 15,000 ਤੋਂ ਉੱਤੇ ਬੰਦਾ ਟੱਪੂਗਾ ਦੀਵਾਲੀ ਦਾ, ਠੀਕ ਹੈ ਜੀ।
ਜੀ
ਇਦਾਂ ਹੀ ਆ, ਹੌਲੀ ਹੌਲੀ ਕਰਕੇ ਅਸੀਂ ਜਿਹੜੇ ਫੰਕਸ਼ਨ ਜਿਹੜੇ ਸਾਡੇ ਕੋਲ ਬਾਹਰ ਆਊਟਡੇਟ ਹੋਈ ਜਾਂਦੇ ਨੇ, ਉਹ ਆਪਾਂ ਬਾਹਰ ਉੱਥੇ ਜਿੱਥੇ ਆਪਾਂ ਅਕੋਮੋਡੇਟ ਕਰ ਸਕਦੇ ਹਾਂ, ਕਰ ਸਕਦੇ। ਤੇ ਉਹਦੇ ਨਾਲ ਇਹ ਹੈ ਵੀ ਚਲੋ ਲੋਕਾਂ ਨੇ, ਪਰ ਇਹ ਗੱਲ ਸੀ ਕਿ ਲੋਕਾਂ ਨੇ ਇੰਜੋਏ ਬਹੁਤ ਕੀਤਾ ਬਾਹਰ।
ਹਾਂਜੀ।
ਜਿਹੜਾ ਸਾਨੂੰ ਜਿਹੜਾ ਪਿੱਛੋਂ ਫੀਡਬੈਕ ਆਈ, ਫੀਡਬੈਕ ਬਹੁਤ ਜ਼ਰੂਰੀ ਹਰ ਇੱਕ ਲਈ, ਗੁੱਡ ਔਰ ਬੈਡ ਔਰ ਜਾਂ ਪੋਜ਼ਿਟਿਵ ਨੈਗੇਟਿਵ, ਦੋਵੇਂ ਚੀਜ਼ਾਂ ਚਾਹੀਦੀਆਂ ਸਾਨੂੰ। ਸਾਨੂੰ ਇਹ ਨਹੀਂ ਚਾਹੀਦਾ ਵੀ ਹਾਂ ਤੁਸੀਂ ਬਹੁਤ ਸੋਹਣਾ ਕੀਤਾ, ਸਾਨੂੰ ਇਹ ਵੀ ਚਾਹੀਦਾ ਵੀ ਕੀ ਕਰਨਾ ਹੋਰ ਚਾਹੀਦਾ, ਸਾਨੂੰ ਆਹ ਚੀਜ਼ ਦੀ ਪ੍ਰੋਬਲਮ ਆਈ ਹੈ, ਤਾਂ ਕਿ ਅਸੀਂ ਉਹਨੂੰ ਪਾਲਿਸ਼ ਕਰ ਸਕੀਏ। ਤੁਸੀਂ ਵੀ ਆਪ ਵੀ ਕਾਫੀ ਇਨਵੋਲਵਡ ਹੋ, ਤੁਹਾਨੂੰ ਪਤਾ ਆ ਵੀ ਜੇ ਸਾਨੂੰ ਕੋਈ ਦੱਸੇ ਨੇ ਸਾਰੇ ਹਾਂਜੀ ਹਾਂਜੀ ਠੀਕ ਠੀਕ ਕਰੀ ਜਾਣ ਤੇ ਉਹ ਵੀ ਠੀਕ ਨਹੀਂ ਗੱਲ।
ਜੀ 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 ਜੀ।
ਹਾਂਜੀ
ਭਾਜੀ, 17 ਅਗਸਤ ਦੇ ਬਾਰੇ ਸਾਡੇ ਦਰਸ਼ਕਾਂ ਨੂੰ, ਖਾਸ ਕਰਕੇ ਹੈਮਿਲਟਨ ਤੋਂ ਜਿੰਨੇ ਵੀ ਪੋਡਕਾਸਟ ਦੇਖ ਰਹੇ ਹਨ, ਉਹਨਾਂ ਨੂੰ ਜ਼ਰੂਰ 17 ਅਗਸਤ ਦਾ ਸੱਦਾ ਪੱਤਰ ਦਈਏ ਆਪਾਂ ਜੀ।
ਹਾਂਜੀ, ਦੇਖੋ ਜੀ, 17 ਅਗਸਤ ਨੂੰ ਸਾਡੀ ਵਾਰੀ ਆਈ ਆ। ਇੱਕ ਚੇਨ ਚੱਲੀ ਜਿਹੜੀ ਆਪਣੀ ਕੌਂਸਲੇਟ ਜਨਰਲ ਜਾਂ ਹਾਈ ਕਮਿਸ਼ਨ ਆਫ India ਜਾਂ ਕੌਂਸਲੇਟ ਜਨਰਲ ਆਫ India, ਕਿਉਂਕਿ ਹੈਮਿਲਟਨ ਹੁਣ ਆਪਾਂ ਕੌਂਸਲੇਟ ਜਨਰਲ ਦੇ ਥੱਲੇ ਆਉਂਦੇ ਆ auckland ਦੇ, ਤੇ ਆਪਾਂ ਉਹਨਾਂ ਦੇ ਨਾਲ ਹੋ ਕੇ ਉਹਨਾਂ ਵੱਲੋਂ ਰਿਕੁਐਸਟ ਆਈ ਸੀ ਕਿ ਆਪਾਂ ਇੱਥੇ 15 ਅਗਸਤ ਦਾ ਫੰਕਸ਼ਨ ਇੱਥੇ ਵੀ ਮਨਾਇਆ ਜਾਵੇ।
ਜੀ ਜੀ।
15 ਅਗਸਤ ਜਿਹੜਾ ਮੇਨ ਫੰਕਸ਼ਨ ਆ ਉੱਥੇ ਬੁੱਕ ਹੈ ਜੀ auckland, 16 ਨੂੰ ਵੀ ਉੱਥੇ ਬੁੱਕ ਹੈ ਤੇ ਹੁਣ 17 ਦੀ ਸਾਡੀ ਵਾਰੀ ਆਈ ਹੈ।
ਸੰਡੇ, ਮਤਲਬ ਅਗਲੇ ਐਤਵਾਰ।
ਹਾਂਜੀ, ਸੰਡੇ ਦੀ। ਸਾਨੂੰ ਅਗਲੇ ਐਤਵਾਰ ਜੀ 17 ਨੂੰ ਹੁਮ ਹਮਾ ਕੇ ਪਹੁੰਚਣ ਸਾਰੇ। ਡਿਊਕ ਸਟਰੀਟ ਓਪਨ ਫੰਕਸ਼ਨ ਸਾਰਿਆਂ ਲਈ, ਸਾਰੀ ਪਬਲਿਕ ਲਈ, ਕੋਈ ਟਿਕਟ ਇਵੈਂਟ ਨਹੀਂ ਹੈਗਾ ਉਹਦੇ ਚ ਜੀ। ਹਾਂ, ਉਹਨਾਂ ਨੂੰ ਇਹ ਜ਼ਰੂਰ ਹੈ ਜੀ, ਸ਼ਿਬਾਨੀ ਕੇਸ਼ਵ ਆ ਰਹੀ ਹੈ, ਕਾਫੀ ਬਾਲੀਵੁੱਡ ਦੀ ਸਟਾਰ ਆ, ਸਿੰਗਰ ਆ, ਪਰਫਾਰਮਰ ਆ ਸਟੇਜ ਤੇ, ਉਹਨੂੰ ਨਾਲ ਉਹ ਕੌਂਸਲੇਟ ਜਨਰਲ ਉਹਨਾਂ ਨੇ ਉਹਨਾਂ ਨੂੰ ਸਪੈਸ਼ਲ ਸੱਦੇ ਤੇ ਆ ਰਹੇ ਨੇ।
ਜੀ।
ਉਹਦੇ ਨਾਲ ਹੋਰ ਕੁਝ ਸਾਡੇ ਪਰਫਾਰਮਰਸ ਆ ਰਹੇ ਨੇ ਓਵਰਸੀਜ਼ ਤੋਂ ਵੀ, ਤੇ ਉਹਨਾਂ ਨੇ ਕਾਫੀ ਵਧੀਆ ਐਂਟਰਟੇਨਮੈਂਟ ਦਾ ਇੰਤਜ਼ਾਮ ਆ। ਲੋਕਲ ਵੀ ਸਾਡੇ ਥੋੜੇ ਬਹੁਤ ਐਂਟਰਟੇਨਮੈਂਟ ਸਾਡਾ ਪਰਫਾਰਮੈਂਸ ਹੋਣਗੇ ਉੱਥੇ।
ਪੂਰਾ ਫੈਮਿਲੀ ਇਵੈਂਟ ਹੈ ਜੀ ਇਹ 17 ਅਗਸਤ?
ਹਾਂਜੀ, ਪੂਰਾ ਫੈਮਿਲੀ ਇਵੈਂਟ ਹੈ ਜੀ।
ਕੋਈ ਐਂਟਰੀ ਫੀਸ?
ਨਾ ਜੀ, ਕੋਈ ਐਂਟਰੀ ਫੀਸ ਨਹੀਂ।
ਅੱਛਾ, ਕੋਈ ਐਂਟਰੀ ਫੀਸ ਨਹੀਂ।
ਸਾਡੇ ਇਵੈਂਟਸ ਮੋਸਟਲੀ ਅਸੀਂ ਟਰਾਈ ਕਰਦੇ ਕਿ ਕੋਈ ਐਂਟਰੀ ਫੀਸ ਨਾ ਰੱਖੀ ਜਾਵੇ ਤੇ ਇਸ
ਇੱਕ ਵਾਰੀ ਐਡਰੈਸ ਤੇ ਟਾਈਮ ਡੇ ਦੱਸ ਦਿਓ ਜੀ ਪਲੀਜ਼ ਸਾਡੇ ਦਰਸ਼ਕਾਂ ਨੂੰ।
ਹਾਂਜੀ, 17 ਅਗਸਤ ਜੀ 5 ਵਜੇ ਦਿਨ ਐਤਵਾਰ, ਤੇ ਉੱਥੇ ਜੀ 82 ਡਿਊਕ ਸਟਰੀਟ ਤੇ, ਜਿਹੜਾ ਆਪਣਾ ਵਾਈਕਾਟੋ ਇੰਡੀਅਨ ਐਸੋਸੀਏਸ਼ਨ ਦਾ ਹਾਲ ਹੈ।
82 ਹਾਲ ਹੈ ਜੀ।
ਹਾਂਜੀ, ਇਹ ਸਾਡਾ ਜੀ in conjunction with Indian Culture Society, in conjunction with Consulate General of India and Waikato Indian Association, ਅਸੀਂ ਤੜੇ ਇਕੱਠੇ ਮਿਲ ਕੇ ਮਨਾ ਰਹੇ ਹਾਂ ਜੀ।
ਖਾਣ ਪੀਣ ਦਾ ਕੋਈ ਸਟਾਲ ਹੈਗਾ ਉੱਥੇ?
ਹਾਂਜੀ, ਖਾਣ ਪੀਣ ਦੇ ਮੇਰੇ ਖਿਆਲ ਸੇ ਜੀ ਸਟਾਲ ਕੀਤੇ ਗਏ ਨੇ ਇੰਤਜ਼ਾਮ ਵਾਈਕਾਟੋ ਇੰਡੀਅਨ ਐਸੋਸੀਏਸ਼ਨ ਵੱਲੋਂ।
ਕਿਉਂ ਮਾੜਾ ਮੋਟਾ ਇੰਜੋਇਮੈਂਟ ਵੀ ਤਾਂ ਚਾਹੀਦਾ ਜੀ ਖਾਣ
ਹਾਂਜੀ, ਦੋ ਤਿੰਨ। ਹਾਂਜੀ, ਜ਼ਰੂਰ ਜੀ। ਉਹ ਖਾਣਾ ਦੇਖੋ ਜੀ, ਆਪਣੇ ਕਲਚਰ 'ਚ ਹੈਗਾ ਜੀ, ਖਾਣੇ ਤੋਂ ਬਿਨਾਂ ਤੇ ਮਾਹੌਲ ਨਹੀਂ ਬਣਦਾ, ਠੀਕ ਹੈ ਨਾ ਜੀ?
ਬਣਦਾ ਨਹੀਂ
ਹਾਂਜੀ, ਤੇ ਉਹ ਸਟਾਲ ਲੱਗਣਗੇ ਜੀ, ਫਿਰ ਜਿਹੜਾ ਵੀ ਕੋਈ ਆਪਣਾ ਚਾਹੁੰਦਾ ਤੇ ਬਾਹਰ ਜਾ ਕੇ ਉਹਨੂੰ ਖਾ ਜ਼ਰੂਰ ਸਕਦਾ ਜੀ ਉੱਥੇ।
ਜੀ। ਤੇ ਤਿਆਰੀ ਕਿਵੇਂ ਦੀ ਚੱਲ ਰਹੀ ਹੈ ਭਾਜੀ 17 ਅਗਸਤ ਦੀ?
17 ਅਗਸਤ ਦੀ ਤਿਆਰੀ ਪੂਰੀ ਹੈ ਜੀ। ਅਸੀਂ ਸਰਕੂਲੇਟ ਕਰ ਰਹੇ ਹਾਂ ਸਾਰਿਆਂ ਨੂੰ। ਥੋੜਾ ਸ਼ਾਰਟ ਨੋਟਿਸ ਸੀ, ਪਰ ਅਸੀਂ ਉਹਨੂੰ ਕਰ ਲਿਆ, ਕਿਉਂਕਿ ਕਾਫੀ ਚੀਜ਼ਾਂ ਸਾਨੂੰ ਬੈਕ ਐਂਡ ਫੋਰਥ ਸਾਨੂੰ India ਥਰੂ ਕਰਨੀਆਂ ਪੈ ਰਹੀਆਂ ਸੀ, ਕਿਉਂਕਿ ਉੱਥੋਂ ਉਹ ਆ ਰਹੇ ਨੇ ਪਰਫਾਰਮੈਂਸ, ਤੇ ਇਸ ਕਰਕੇ ਥੋੜਾ ਜਿਹਾ ਡਿਲੇਡ ਸੀ ਰਿਸਪੌਂਸ ਉਹਨਾਂ ਦਾ, ਪਰ ਉਹ ਹੋ ਗਿਆ ਜੀ ਕੈਚ ਅਪ।
ਜੀ
ਹੁਣ ਇਹ ਹੈ ਕਿ ਹੋਪਫੁਲੀ ਉਸ ਦਿਨ ਕਾਫੀ ਸਾਨੂੰ ਭਰਵਾਂ ਹੁੰਗਾਰਾ ਆਇਆ, ਜਿਹਨੂੰ ਕਹਿੰਦੇ ਕਿ ਲੋਕ ਦੇਖ ਰਹੇ ਇਹਨਾਂ ਨੂੰ, ਤੇ ਉਹ ਦਿਨ ਜ਼ਰੂਰ ਲੋਕਾਂ ਨੂੰ ਮਜ਼ਾ ਆਊਗਾ ਉੱਥੇ।
ਜੀ,
ਤੇ ਚਲੋ ਫ੍ਰੀ ਚ ਉਹਨਾਂ ਨੂੰ ਇੱਕ ਬਾਲੀਵੁੱਡ ਜਿਹੜੀ ਕਿ ਪਰਫਾਰਮਰ ਹੈ ਜੀ, ਹਾਂਜੀ, ਉਹ ਬਿਨਾਂ ਟਿਕਟਡ ਇਵੈਂਟ ਹੈ, ਉਹਨੂੰ ਜ਼ਰੂਰ ਆ ਕੇ ਦੇਖਣ।
ਇਹ ਵੱਡੀ ਗੱਲ ਹੈ ਬੜੀ ਜੀ। ਤੇ ਭਾਜੀ ਸਟੇਜ ਦੇ ਉੱਤੇ ਕਿੰਨੀਆਂ ਪਰਫਾਰਮੈਂਸਸ ਰਹਿਣਗੀਆਂ, ਕਿਉਂਕਿ ਉਹ ਵੀ ਬਹੁਤ ਜ਼ਰੂਰੀ ਹੈ।
ਸਟੇਜ ਤੇ ਦੇਖੋ ਜੀ, ਉਹਦੀਆਂ ਪਰਫਾਰਮੈਂਸ ਮੇਨ ਨੇ ਜ਼ਿਆਦਾ, ਤੇ ਫਿਰ ਉਹਨੂੰ ਜ਼ਿਆਦਾ ਮਿਹਨਤ ਕਰਕੇ ਫਿਰ ਥੋੜੀਆਂ ਬਾਕੀ ਥੋੜੀਆਂ ਪਰਫਾਰਮੈਂਸ, ਜਿੰਨਾ ਆਪਾਂ ਅੱਗੇ ਕੋਈ 15 ਤੋਂ 12 ਤੋਂ 15 ਇਵੈਂਟਸ ਹੁੰਦੇ ਸਾਡੇ 15, ਉਹ ਇੰਨੀਆਂ ਤਾਂ ਨਹੀਂ ਹੋਣਗੀਆਂ, ਥੋੜੀਆਂ ਆਪਣੀਆਂ 4-5 ਹੋਣਗੀਆਂ, ਬਾਕੀ 5-6 ਹੋਣਗੀਆਂ ਜੀ।
5-6 ਹੋਣਗੀਆਂ ਜੀ।
ਹਾਂਜੀ, ਉਹ 'ਚ ਹੈਗੀਆਂ ਨੇ, ਉਹਨਾਂ ਨੇ ਸਿਲੈਕਟ ਕੀਤੀਆਂ ਹੋਈਆਂ ਨੇ, ਤੇ ਉਹ ਹਿਸਾਬ ਨਾਲ ਆਪਾਂ ਮਤਲਬ ਇਹ ਹੈ ਕਿ ਐਂਟਰਟੇਨਮੈਂਟ ਵਧੀਆ ਕੀਤਾ ਜਾਊਗਾ। ਥੋੜੀ ਬਹੁਤੀ ਚਲੋ ਇੱਕ ਦੋ ਸਪੀਚਾਂ ਵੀ ਹੋਣਗੀਆਂ ਆਪਣੀਆਂ, ਕਿਉਂਕਿ 15 ਅਗਸਤ ਹੈ।
ਜੋ ਵੀ ਤੁਹਾਡੀ ਹਾਈ ਕਮਾਂਡ ਹੈ, ਜੋ ਵੀ ਨਾਲ ਆਣਗੇ ਆਲਾ ਕਮਾਂਡ ਦੇ ਬੰਦੇ, ਉਹ ਮਾੜੀ ਮੋਟੀ ਸਪੀਚ ਉੱਥੇ ਕਰਨਗੇ
ਹਾਂਜੀ, ਹੈਗਾ, ਹਾਂਜੀ, ਤੇ ਉਹਨਾਂ ਨੂੰ ਹਾਂਜੀ, ਤੇ ਉਹ ਵੀ ਹੋਪਿੰਗ ਕਿ ਹਾਈ ਕਮਿਸ਼ਨ ਆਫ India ਆਪਣੀ ਜਿਹੜੀ ਆਨਰੇਬਲ ਨੀਤਾ ਭੂਸ਼ਣ ਜੀ, ਉਹ ਵੀ ਹੋਣਗੇ, ਤੇ ਬਾਕੀ ਕੌਂਸਲੇਟ ਜਨਰਲ ਡਾਕਟਰ ਮਦਨ ਮੋਹਨ ਸੇਠੀ ਜੀ ਤੇ ਉਹਨਾਂ ਦੀ ਟੀਮ ਆ ਰਹੀ ਹੈ ਨਾਲ, ਸਾਰੇ ਕੌਂਸਲੇਟ ਜਨਰਲ ਸਾਰੀ ਟੀਮ ਆ ਰਹੀ ਹੈ ਤੇ ਉਹ ਨਾਲ ਹੋਣਗੇ।
ਜੀ,
ਬਾਕੀ ਓਵਰਸੀਜ਼ ਤੋਂ ਜਿਹੜੀ ਜਿਨ੍ਹਾਂ ਨੇ ਨਾਲ ਸਾਡੇ ਹੋ ਕੇ ਹਟਿਆ, ਜਿਹੜੇ ਪਰਫਾਰਮੈਂਸ ਦਾ ਇੰਤਜ਼ਾਮ ਕੀਤਾ ਸੀਡੀ ਪ੍ਰੋਡਕਸ਼ਨ ਵਾਲਿਆਂ ਨੇ, ਚਾਰੂਦਾਸ, ਉਹ ਵੀ ਇੱਥੇ ਪਹੁੰਚ ਰਹੇ ਨੇ ਤੇ ਉਹਨਾਂ ਦੀ ਟੀਮ ਵੀ ਪਹੁੰਚ ਰਹੀ ਸਾਰੀ।
ਪਰਫਾਰਮ ਕਰ। ਹਾਂਜੀ ਜੀ,
ਤੇ ਉਹਨਾਂ ਨੇ ਕਾਫੀ ਵਧੀਆ ਆਰਗੇਨਾਈਜ਼ ਕਰਕੇ ਸਾਨੂੰ ਥੋੜਾ ਜਿਹਾ ਸਾਡਾ ਹਾਂ ਹੱਥ ਜ਼ਰੂਰ ਹੌਲਾ ਹੋ ਗਿਆ ਇਹ 'ਚ ਵੀ ਹਾਂ ਕਿ ਚਲੋ ਉਹਨਾਂ ਕੇ ਹੱਥ ਵਟਾਉਣ ਵਾਲੇ ਬੰਦੇ ਹੈਗੇ ਸੀ।
ਆ ਗਏ।
ਹਾਂਜੀ, ਤੇ ਉਹ 'ਚ ਕਈ ਵਾਰੀ ਹੁੰਦਾ ਨਹੀਂ ਤੇ ਇਕੱਲੇ ਅਸੀਂ, ਕਿਉਂਕਿ ਸਾਨੂੰ ਦੀਵਾਲੀ ਤੇ ਇੱਕ ਸਾਲ ਲੱਗ ਜਾਂਦਾ ਜੀ ਤਿਆਰੀ ਕਰਨ ਨੂੰ ਅਸੀਂ।
ਵੱਡਾ ਇਵੈਂਟ ਹੈ, ਬਹੁਤ ਵੱਡਾ ਇਵੈਂਟ ਹੈ ਜੀ।
ਹਾਂਜੀ, ਤੇ ਉਹ ਇਸ ਕਰਕੇ ਵੀ ਇਹ 'ਚ ਥੋੜਾ ਜਿਹਾ ਇਹ ਸੀ ਕਿ ਹਾਂ ਸੌਖਾ ਸਾਨੂੰ ਹੱਥ ਥੋੜਾ ਜਿਹਾ ਕੀਤਾ ਕਰਾਇਆ, ਕਈ ਚੀਜ਼ਾਂ ਮਿਲ ਗਈਆਂ, ਕਿਉਂਕਿ ਕਾਪੀ ਪੇਸਟ ਹੋਣੀਆਂ auckland ਤੋਂ ਇੱਥੇ, ਤੇ ਉਹ ਲੋਕਾਂ ਨੂੰ ਇਹ ਹੈ ਕਿ ਸਾਰਾ ਰਾਹ ਉੱਧਰ ਜਾ ਕੇ ਕੁਝ ਕਰਨ ਦੀ ਲੋੜ ਨਹੀਂ, ਕਿਉਂਕਿ ਇੱਥੇ ਵੀ ਉਹੀ ਆਪਾਂ ਉਹਨਾਂ ਨੂੰ ਉਹੀ ਉਸੇ ਤਰ੍ਹਾਂ ਦੀ ਪਰਫਾਰਮੈਂਸ ਇੱਥੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਦੋਸਤਾਂ ਨੂੰ ਇੱਕ ਵਾਰੀ ਫਿਰ ਦੱਸ ਦਈਏ, ਜੁਝਾਰ ਸਿੰਘ ਰੰਧਾਵਾ ਸਾਹਿਬ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਤੇ ਜਾਣਕਾਰੀ ਦੇ ਰਹੇ ਨੇ 17 ਅਗਸਤ ਨੂੰ ਹੋਣ ਜਾ ਰਹੀ ਡਿਊਕ ਸਟਰੀਟ 82 Hamilton ਦੇ ਵਿੱਚ ਇੱਕ ਵਾਰੀ ਫੇਰ ਜਿਹੜਾ 15 ਅਗਸਤ ਨੂੰ ਆਪਾਂ ਫੰਕਸ਼ਨ ਕਰਦੇ ਹਾਂ, ਉਸ 15 ਤੇ 16 ਅਗਸਤ ਦਾ auckland ਦੇ ਵਿੱਚ ਹੈ ਤੇ 17 ਅਗਸਤ ਦਾ ਹੈਮਿਲਟਨ ਦੇ ਵਿੱਚ ਹੈ। ਤੇ ਸਟੇਜ ਤੇ 4-5 ਪਰਫਾਰਮੈਂਸ, ਪੂਰੇ ਸਟਾਲ ਲੱਗਣਗੇ, ਪੂਰਾ ਸਿਕਿਉਰਿਟੀ ਸਿਸਟਮ ਹੋਏਗਾ ਤੇ ਜਿਹੜੀ ਐਂਟਰੀ ਹੈ ਉਹ ਫੈਮਿਲੀ ਦੀ ਫ੍ਰੀ ਐਂਟਰੀ ਹੈ। ਤੁਸੀਂ ਅਗਰ ਇਕੱਲੇ ਵੀ ਆਉਂਦੇ ਹੋ, ਫ੍ਰੀ ਐਂਟਰੀ ਹੈ, ਕਿਸੇ ਤੋਂ ਕਿਸੇ ਪ੍ਰਕਾਰ ਦੀ ਕੋਈ ਵੀ ਚਾਰਜੇਸ ਨਹੀਂ ਕੀਤਾ ਜਾਏਗਾ।
ਨਹੀਂ ਲਿਆ ਜੀ।
ਇਹ ਬੜੀ ਕਮਾਲ ਦੀ ਗੱਲ ਹੈ ਭਾਜੀ, ਜਿਹੜੇ ਚਾਰਜੇਸ ਆਪਾਂ ਇੰਡੀਅਨ ਕਲਚਰ ਸੋਸਾਇਟੀ ਨਹੀਂ ਕਰਦੀ ਜਾਂ ਤੁਹਾਡੇ ਨਾਲ ਜਿੰਨੇ ਅਟੈਚ ਨੇ ਉਹ ਨਹੀਂ ਕਰਦੇ।
ਹਾਂਜੀ, ਨਹੀਂ ਜੀ, ਬਹੁਤ ਵਧੀਆ ਗੱਲ ਹੈ ਜੀ। ਇੱਕ ਲਾਸਟ ਚੀਜ਼ ਆਪਾਂ ਦੇਖਦੇ ਕਿ ਅੱਜ ਕੱਲ੍ਹ ਤੇ ਥੋੜ੍ਹਾ ਜਿਹਾ ਤੰਗ ਨੇ ਸਾਰੇ ਲੋਕ ਵੀ, ਇਕੋਨਮੀ ਵੀ ਡਾਊਨ ਹੈ। ਉਹਦੇ 'ਚ ਅਸੀਂ ਟਰਾਈ ਕਰਦੇ ਹੁੰਦੇ ਹਾਂ ਕਿ ਚਲੋ ਇਹ ਭਾਰ ਆਪਣੀਆਂ ਫੈਮਿਲੀਜ਼ 'ਤੇ ਨਾ ਜਾਵੇ ਅਤੇ ਜਿੰਨਾ ਵੀ ਸਾਨੂੰ ਕੋਲ ਹੋ ਸਕਦਾ ਵੀ ਕਮਿਊਨਿਟੀ ਦਾ ਅਸੀਂ ਉਹ ਫੰਡਿੰਗ ਜਾਂ ਹੋਰ ਅਸੀਂ ਸਪਾਂਸਰਸ਼ਿਪ ਇਕੱਠੀ ਕਰਕੇ ਉਹਦੇ ਲਈ ਕਰਦੇ ਹਾਂ ਜੀ। ਹੁਣ ਦੀਵਾਲੀ ਦਾ ਵੀ ਦੇਖੋ ਜੀ ਤੁਸੀਂ, ਤਕੜਾ ਉਹ ਕੰਮ ਤਾਮਝਾਮ ਹੈ ਅਤੇ ਉਹ ਕਾਫੀ ਨੀਅਰਲੀ ਲੱਖ ਦੇ ਲਾਗੇ ਚੱਲ ਜਾਂਦਾ ਖਰਚਾ, ਪਰ ਉਹ ਚਲੋ ਠੀਕ ਹੈ ਜੀ।
ਬਹੁਤ ਜੀ
ਸਾਡਾ ਬਹੁਤ ਸ਼ੁਕਰੀਆ ਸਾਡੇ ਜਿਹੜੇ ਸਪਾਂਸਰਸ ਨੇ, ਜਿਹਨਾਂ ਸਾਡਾ ਮਾਣ ਰੱਖਦੇ ਨੇ, ਅਤੇ ਉਹ ਸਾਡੇ ਉਹਨਾਂ ਦੇ ਬਿਨਾਂ ਸਾਡਾ ਇਹ ਨਹੀਂ ਚੱਲ ਸਕਦਾ।
ਜੀ।
ਸਾਡੇ ਸਪੋਰਟਰ ਨੇ, ਸਾਡੇ ਸਪਾਂਸਰ ਨੇ, ਜਿਹੜੇ ਸਾਨੂੰ ਫੰਡਰਸ ਨੇ ਸਾਡੇ, ਉਹਨਾਂ ਕਰਕੇ ਇਹ ਚੀਜ਼ਾਂ ਚੱਲਦੀਆਂ ਨੇ ਅਤੇ ਸਾਡੇ ਇਹ ਕਮਿਊਨਿਟੀ ਨਾਲ ਖੜ੍ਹੀ ਹੈ ਅਤੇ ਤਾਂ ਕਰਕੇ ਇਹ ਚੀਜ਼ਾਂ ਦਾ ਅੱਗੇ ਜਾ ਸਕਦੇ ਹਾਂ ਅਸੀਂ ਇਹਨਾਂ 'ਚ।
ਤੇ ਭਾਜੀ, ਸਿਕਿਉਰਿਟੀ ਨੂੰ ਲੈ ਕੇ 17 ਅਗਸਤ ਨੂੰ ਕਿੱਦਾਂ ਦੇ ਪ੍ਰਬੰਧ ਹੈ ਜੀ?
ਪੂਰੀ ਫੁੱਲ ਸਿਕਿਉਰਿਟੀ, ਪੂਰਾ ਇੰਤਜ਼ਾਮ ਹੈ ਜੀ ਉੱਥੇ A to Z, ਖਾਸ ਕਰਕੇ ਕਿਉਂਕਿ ਹੁਣ ਤੇ ਸਾਡੇ ਕੁਝ ਡਿਪਲੋਮੇਟਸ ਵੀ ਆ ਰਹੇ ਨੇ ਅਤੇ ਇਸ ਕਰਕੇ ਉਹ ਲਈ ਬਿਲਕੁਲ ਸਹੀ ਇੰਤਜ਼ਾਮ, ਕੋਈ ਚੂੰ ਪੈਨ।
ਅੱਛਾ ਜੀ, ਪ੍ਰਬੰਧ ਪੂਰੇ ਹੈ,
ਹਾਂਜੀ, ਜਿੱਦਾਂ ਜੀ ਅਸੀਂ ਹਰ ਹਰ ਮੇਰੇ ਖਿਆਲ ਮੇਰੇ ਕਾਫੀ ਜ਼ੋਰ ਲੱਗਾ ਹੁੰਦਾ ਇਸ ਚੀਜ਼ 'ਤੇ ਕਿ ਇਵੈਂਟ 'ਤੇ ਕਿਸੇ ਦਾ ਕੋਈ ਵੀ ਚੀਜ਼ ਨੂੰ ਜਿਹੜੇ ਵੀ ਇੱਧਰ ਤੋਂ ਇੱਧਰ ਨਾ ਹੋਵੇ, ਐਟਲੀਸਟ ਫੈਮਲੀਆਂ ਨੂੰ ਇਹ ਸਕੂਨ ਹੋਵੇ ਵੀ ਸਾਡੀ ਗੱਡੀਆਂ ਸੇਫ ਨੇ, ਸਾਡੇ ਕੋਈ ਉੱਥੇ ਇਹੋ ਜਿਹੀ ਗੜਬੜੀ ਨਹੀਂ ਹੋਊਗੀ।
ਬੱਚੇ ਵੀ ਸੇਫ ਹੈ, ਸਾਰਾ ਕੁਛ।
ਹਾਂਜੀ, ਅਤੇ ਇਹ ਚੀਜ਼ ਅਸੀਂ ਕਾਫੀ ਚਿਰ ਪਹਿਲੋਂ ਦੀ ਹੀ ਇਸ ਚੀਜ਼ ਨੂੰ ਅਸੀਂ ਥੋੜ੍ਹੀ ਜਿਹੀ ਅਸੀਂ ਕਹਿ ਸਕਦੇ ਹਾਂ ਕਿ ਸਾਨੂੰ ਵੀ ਆਰ ਪ੍ਰਾਊਡ ਕਿ ਅਸੀਂ ਇਸ ਚੀਜ਼ ਦੀ ਥੋੜ੍ਹੀ ਜਿਹੀ ਮਹਾਰਤ ਕਰ ਲਈ ਆ ਵੀ ਇਹ ਕੋਈ ਵੀ ਡਿਸਟਰਬਿੰਗ ਮਾਹੌਲ ਨਹੀਂ ਪੈਦਾ ਹੋਣ ਦਿੱਤਾ ਜਾਂਦਾ ਫੰਕਸ਼ਨਾਂ 'ਤੇ।
ਹਾਂਜੀ ਜੀ ਜੀ। ਤੇ ਮਾਝੇ ਵਾਲਾ ਭਾਊ ਇੱਕ ਵਾਰੀ ਫਿਰ ਕੁੜਤਾ ਪਜਾਮਾ ਤੇ ਪੱਗ 'ਚ ਨਜ਼ਰ ਆਏਗਾ ਉੱਥੇ, ਜੁਝਾਰ ਸਿੰਘ ਰੰਧਾਵਾ।
ਹਾਂਜੀ, ਜ਼ਰੂਰ ਜੀ, ਪੱਕੀ ਗੱਲ ਉਹ ਤੇ ਵੀ ਕਾਂਟ ਵੇਟ।
ਬੜਾ ਪਿਆਰ ਦਾ ਸ਼ਬਦ ਹੈ ਭਾਊ।
ਹਾਂਜੀ, ਇਹ ਸਾਡੇ ਤੇ ਦੇਖੋ ਜੀ ਮਾਝੇ ਦੀ ਇਹ ਸਾਡੀ ਖਾਸੀਅਤ ਹੈ।
ਹਾਂ, ਮਾਝੇ ਦਾ ਮਝੈਲ ਵੀ ਕਹਿ ਦਿੰਦੇ ਆ।
ਹਾਂਜੀ, ਮਝੈਲ ਜੀ, ਮਝੈਲ ਤੇ ਭਾਊ ਤੇ ਸਾਡੇ ਤੇ ਆਮ ਵਰਡ ਜਿਹੜਾ ਹੁੰਦਾ ਜੀ, ਇਹ ਤੇ ਜ਼ਰੂਰੀ ਵਰਡ ਨੇ ਸਾਡੇ।
ਹਾਂ, ਤੇ ਕੁੜਤਾ ਪਜਾਮਾ ਤੇ ਪਗੜੀ ਫਿਰ ਪੂਰੀ ਜੀ।
ਹਾਂਜੀ, ਤਿਆਰ ਹੈ ਜੀ ਪੂਰੀ। ਤੇ ਹਾਂਜੀ, ਤੇ ਉਹਦੇ ਦਰਸ਼ਕਾਂ ਨੂੰ ਇਹੋ ਕਹਾਂਗੇ ਜੀ, ਦੇਖੋ ਜੀ,
ਸਾਡੇ ਦਰਸ਼ਕਾਂ ਨੂੰ ਹੋਰ ਕੀ ਕਹਿਣਾ ਚਾਹੋਗੇ ਤੁਸੀਂ? ਫ੍ਰੀ ਇਵੈਂਟ ਹੈ
ਫ੍ਰੀ ਇਵੈਂਟ ਆ। ਹਾਂਜੀ, ਠੀਕ ਹੈ, ਇਹ ਠੰਡ ਵਾਲਾ ਮਾਹੌਲ ਹੈ ਥੋੜ੍ਹਾ ਜਿਹਾ, ਪਰ ਠੰਡ ਇਹ ਜ਼ਰੂਰ ਹੈ ਜੀ। ਆਪਾਂ ਤਾਂਹੀਓ ਇਸੇ ਕਰਕੇ ਉਦੋਂ ਛੇਤੀ ਸ਼ੁਰੂ ਕਰ ਰਹੇ ਹਾਂ, ਇੱਕ ਸੰਡੇ ਕਰਕੇ, ਇਸ ਕਰਕੇ ਵੀ ਛੇਤੀ ਸ਼ੁਰੂ ਕਰ ਰਹੇ ਹਾਂ ਅਤੇ ਇਸ ਕਰਕੇ ਵੀ ਕਿ ਠੰਡ ਹੈਗੀ ਹੈ ਤੇ ਚਲੋ ਆਪਾਂ 2-3 ਘੰਟਿਆਂ ਦੇ ਵਿੱਚ, 2-2.5 ਘੰਟਿਆਂ 'ਚ ਨਿਬੇੜ ਕੇ ਅਤੇ ਅੱਗੇ ਘਰ ਜਾ ਕੇ ਆਰਾਮ ਨਾਲ ਆਪਣਾ ਘਰ ਬੈਠ ਕੇ ਡਿਨਰ ਵੀ ਜੇ ਕਿਸੇ ਨੇ ਕਰਨਾ ਹੋਵੇ ਤਾਂ ਡਿਨਰ ਕਰ ਸਕਦਾ ਘਰ ਜਾ ਕੇ ਫਿਰ।
ਜੀ। ਜੀ ਜੀ
ਅਤੇ ਇਸ ਕਰਕੇ ਅਸੀਂ 5 ਵਜੇ ਜਾਂ ਉਹ ਤੋਂ ਪਹਿਲਾਂ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਇਹਨੂੰ।
ਜੀ ਜੀ।
ਹਾਂਜੀ, ਸੰਡੇ ਕਰਕੇ ਹੀ।
Thank you ਭਾਜੀ, ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਗੱਲਾਂ ਬਾਤਾਂ ਕੀਤੀਆਂ, ਬਹੁਤ ਮਿਹਰਬਾਨੀ, ਟਾਈਮ ਕੱਢਿਆ ਤੁਸੀਂ
ਤੁਹਾਡਾ ਜੀ ਲਾਡੀ, ਪਹਿਲੋਂ ਤੇ ਤੇਰਾ ਤੇ ਤੇਰੀ ਟੀਮ ਦਾ ਬਹੁਤ thank you. Radio ਸਾਡੇ ਵਾਲਿਆਂ ਨੇ ਹਮੇਸ਼ਾ ਸਾਡੀ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ, ਹਰ ਹਰ ਦਮ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ।
ਜੀ। ਸ਼ੁਕਰੀਆ, ਸ਼ੁਕਰੀਆ ਜੀ, thank you.
ਧੰਨਵਾਦ ਜੀ।